ਸਾਡੇ ਕੋਲ ਇੰਟੈਲੀਜੈਂਸ ਹੈ, ਵਿਜੀਲੈਂਸ ਹੈ, Police ਹੈ।
Police ਤਾਂ ਖੁਦ ਰਲ ਗਈ ਨਾ ਹੁਣ, Police ਵਾਲੀ ਤਾਂ ਗੱਲ ਖਤਮ ਹੋ ਗਈ ਵੀ Police ਨੇ ਕੀ ਕਰਨਾ ਸੀ।
ਨਾ, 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 ਇਹ ਤਾਂ ਇੱਕ ਅਫਸਰ ਹੈ ਨਾ, Police ਦੇ ਬਾਕੀ ਅਫਸਰ ਵੀ ਹੈਗੇ। ਇੱਕ Police ਅਫਸਰ ਮਿਲੇ ਤਾਂ ਮਤਲਬ ਇਹ ਨਹੀਂ ਕਿ ਸਾਰੀ Police ਖਰਾਬ ਹੋ ਗਈ। ਨਹੀਂ, ਐਦਾਂ ਨਹੀਂ ਹੈ। Police 'ਚ ਚੰਗੇ ਅਫਸਰ ਵੀ ਹੈਗੇ। ਗੱਲ ਇਹ ਕਿ ਮੇਨ ਅਹੁਦਿਆਂ ਤੇ ਕੌਣ ਬੈਠਾ ਹੈ, ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ? ਬਹੁਤ ਵੱਡਾ ਸਵਾਲ ਹੁੰਦਾ ਹੈ। ਤੇ ਇਹ ਪੈਸਾ ਇੱਕ ਰਾਤ 'ਚ ਨਹੀਂ ਹੋਇਆ, ਇਹ ਕਈ ਸਾਲਾਂ 'ਚ ਹੋਇਆ, ਕਈ ਸਰਕਾਰਾਂ 'ਚ ਹੋਇਆ। ਇਸ ਸਰਕਾਰ ਦੀ ਕਮਜ਼ੋਰੀ ਹੈ ਕਿ ਇਹਨਾਂ ਨੇ ਇਹੋ ਜਿਹੇ ਅਫਸਰ ਨੂੰ ਲਾਇਆ ਅਹਿਮ ਅਹੁਦੇ ਤੇ, DIG level ਤੇ, DIG Ropar important post ਹੈ। ਕੀ ਸੋਚ ਕੇ ਲਾਇਆ? ਇਹਨਾਂ ਨੂੰ ਪਤਾ ਨਹੀਂ ਸੀ ਕਿ ਕਿਹੋ ਜਿਹਾ ਅਫਸਰ, ਇਹਨਾਂ ਨੂੰ ਪਤਾ ਹੀ ਨਹੀਂ ਬਾਕੀ ਅਫਸਰ ਕਿਹੋ ਜਿਹੇ ਨੇ, ਕਿਉਂ ਲਾਇਆ? ਪਿਛਲੇ ਸਰਕਾਰਾਂ 'ਚ ਵੀ ਇਹ ਲੱਗਦਾ ਰਿਹਾ। ਇਹੋ ਜਿਹੇ ਅਫਸਰ ਹੋਰ ਵੀ ਹੈਗੇ, ਇਹ ਇਕੱਲਾ ਨਹੀਂ ਹੈ। ਤੇ ਇਹਦਾ ਮਤਲਬ ਸਿਸਟਮ ਬਣ ਚੁੱਕਿਆ, ਜਿਹੜੀ ਗੱਲ ਮੈਂ ਕੀਤੀ ਹੈ, ਠੀਕ ਹੈ ਨਾ? ਜਿਹੜੇ ਪੋਲੀਟੀਕਲ ਲੀਡਰਸ਼ਿਪ, ਜਿਹਦੇ ਹੱਥ 'ਚ ਪਾਵਰ ਹੈਗਾ, ਡੋਰ ਹੈਗੀ, bureaucracy, police, prosecution, judiciary, media, ਸਾਰਿਆਂ ਦੀ ਮਿਲੀ ਭੁਗਤ ਹੈ। ਸਾਰੇ ਵੰਡ ਕੇ ਖਾਂਦੇ ਨੇ ਜਿਹੜੇ ਇਸ ਟਾਈਪ ਦੇ ਨੇ।
ਲੇਕਿਨ ਸਿਸਟਮ ਨੂੰ ਇਸੇ ਟਾਈਪ ਦੇ ਲੋਕ ਰੂਲ ਕਰਦੇ ਨੇ, Plum postings ਅਜਿਹਿਆਂ ਨੂੰ ਮਿਲਦੀਆਂ ਨੇ।
ਇਹ ਉਹਨਾਂ ਜ਼ਰੂਰ ਮਿਲਦੀ ਹੈ।
ਇਹ ਸਰਕਾਰ ਦਾ ਤਾਂ ਨਾਅਰਾ ਸੀਗਾ, ਭ੍ਰਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ।
ਇਹ ਤਾਂ ਪੁੱਛਣ ਵਾਲੀ ਗੱਲ ਹੈ, ਇਹ ਜਵਾਬ ਤਾਂ ਉਹ ਦੇਣਗੇ ਨਾ।